ਸਮਾਗਮ 'ਚ ਸ਼ਾਮਲ ਹੋਏ ਵੱਖ-ਵੱਖ ਅਦਾਰਿਆਂ, ਕੰਮਕਾਰ ਤੇ ਪੈਨਸ਼ਨਰ ਸਾਥੀ। ਤੇ ਇਹ ਠੀਕ ਆ ਵੀ ਪੈਨਸ਼ਨ ਦਿਵਸ ਜਿਹੜਾ ਹੈ 17 ਦਸੰਬਰ ਨੂੰ ਮਨਾਇਆ ਜਾਂਦਾ। 17 ਦਸੰਬਰ ਨੂੰ ਕਿਉਂ ਮਨਾਇਆ? ਵੈਸੇ ਤੁਹਾਡੇ ਮੈਸੇਜ ਵੀ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ। ਪੈਨਸ਼ਨਰ ਦਿਵਸ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੈਨਸ਼ਨਰ ਦਿਵਸ ਜਿੰਦਾਬਾਦ।
ਜਿੰਦਾਬਾਦ। ਪੰਜਾਬ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੇ ਸੱਦੇ ਦੇ ਉੱਤੇ ਤਹਿਸੀਲ ਫਿਲੌਰ ਵੱਲੋਂ ਅੱਜ ਪੈਨਸ਼ਨ ਦਿਵਸ ਮਨਾਇਆ ਗਿਆ, ਜਿਸ ਦੀ ਪ੍ਰਧਾਨਗੀ ਬਲਵਿੰਦਰ ਕੁਮਾਰ ਜੀ, ਜਿਹੜੇ ਤਹਿਸੀਲ ਦੇ ਪ੍ਰਧਾਨ, ਉਹਨਾਂ ਨੇ ਕੀਤੀ ਹੈ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰੇਮਪਾਲ ਜੀ, ਜਿਹੜੇ ਆਦਮਪੁਰ ਤੋਂ ਸ਼ਾਮਲ ਹੋਏ ਆ। ਜਦੋਂ 1972 ਤੋਂ ਲੈ ਕੇ 1982 ਤੱਕ ਸਰਕਾਰ ਨੇ 10 ਸਾਲ ਜਿਹੜੀ ਆ ਮੁਲਾਜ਼ਮਾਂ ਨੂੰ ਸਰਕਾਰ ਦੇ ਵਿਰੁੱਧ 'ਚ ਲੜਾਈ ਕਾਨੂੰਨੀ ਤੌਰ ਤੇ ਵੀ, ਸੰਘਰਸ਼ ਤੌਰ ਤੇ ਲੜਨੀ ਪਈ ਤੇ 17 ਦਸੰਬਰ 1982 ਨੂੰ ਜਿਹੜਾ ਪੈਨਸ਼ਨਰਾਂ ਦੇ ਹੱਕ 'ਚ ਸਰਕਾਰ ਦਾ ਫੈਸਲਾ ਹੋਇਆ, ਉਸ ਤੋਂ ਲੈ ਕੇ 17 ਦਸੰਬਰ 1983 ਤੋਂ ਲੈ ਕੇ ਲਗਾਤਾਰ ਪੈਨਸ਼ਨਰ ਜਿਹੜੇ ਆ ਉਹ ਇਸ ਦਿਨ ਨੂੰ ਪੈਨਸ਼ਨਰ ਦਿਵਸ ਦੇ ਤੌਰ ਤੇ ਮਨਾਉਂਦੇ ਆ। ਪਰ ਸਰਕਾਰ ਪੈਨਸ਼ਨਰਾਂ ਦਾ ਜਿਹੜਾ ਉਹ ਦਿਨ ਪ੍ਰਤੀ ਦਿਨ ਜਿਹੜੀਆਂ ਸਹੂਲਤਾਂ ਆ ਉਹਨੂੰ ਇੱਕ ਇੱਕ ਕਰਕੇ ਖੋਹ ਰਹੀ ਆ। ਭਾਵੇਂ ਉਹਨਾਂ ਦਾ 2/59 ਦਾ ਮਸਲਾ ਹੋਵੇ, ਡੀਏ ਦੀਆਂ ਕਿਸ਼ਤਾਂ ਹੋਣ, ਸਰਕਾਰ ਜਾਣ ਬੁੱਝ ਕੇ ਟਾਲ ਮਟੋਲ ਕਰ ਰਹੀ ਆ। ਤੇ ਸਰਕਾਰ ਇਹ ਵੀ ਚਾਹੁੰਦੀ ਆ ਵੀ ਪੈਨਸ਼ਨਰ ਜਿਹੜੇ ਆ ਉਹਨਾਂ ਦੀ ਭਾਸ਼ਾ ਦੇ ਅੰਦਰ ਵੀ ਪੈਨਸ਼ਨਰ ਤਾਂ ਦੀ ਡੈਥ ਹੁੰਦੀ ਹੀ ਨਹੀਂ, ਇਸ ਕਰਕੇ ਸਰਕਾਰ ਤੇ ਬੋਝ ਪੈਂਦਾ, ਹੌਲੀ ਹੌਲੀ ਉਹ ਘਟਾਉਣੇ ਚਾਹੁੰਦੇ ਆ। ਅੱਜ ਦੇ ਦਿਨ ਜਿਹੜਾ 75 ਸਾਲ ਤੋਂ ਉੱਪਰ ਜਿਹੜੇ ਪੈਨਸ਼ਨਰ ਸਾਥੀ ਸੀ, ਉਹਨਾਂ ਨੂੰ ਪੰਜਾਬ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਤਹਿਸੀਲ ਫਿਲੌਰ ਨੇ ਸਨਮਾਨਿਤ ਕੀਤਾ ਤੇ ਉਹ ਇਸ ਆਸ ਨਾਲ ਕਿ ਦੂਸਰੇ ਜਿਹੜੇ ਪੈਨਸ਼ਨਰ ਆ ਉਹ ਵੀ ਆਪਣੇ ਹੱਕਾਂ ਲਈ ਜਿਹੜੀ ਆ ਜਾਗਰਤ ਹੋਣਗੇ ਤੇ ਸੱਦਾ ਦਿੱਤਾ ਕਿ ਜਿੰਨੇ ਵੀ ਪੈਨਸ਼ਨਰ ਆ ਆਉਣ ਵਾਲੇ ਦਿਨਾਂ ਦੇ ਅੰਦਰ ਉਹਨਾਂ ਦੀ ਜਿੱਥੇ ਚੰਗੀ ਸਿਹਤ ਦੀ ਕਾਮਨਾ ਕੀਤੀ ਗਈ, ਜਿੱਥੇ ਵਿਛੜੇ ਸਾਥੀਆਂ ਦੇ ਜਿਹੜੇ ਉਹਨਾਂ ਦੇ ਵਿਛੜ ਚੁੱਕੇ ਸਾਥੀ ਆ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਤੇ ਜਿਹੜੀਆਂ ਪੈਨਸ਼ਨਾਂ ਦੀਆਂ ਸਮੱਸਿਆਵਾਂ ਉਹਨਾਂ ਸੰਬੰਧੀ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਆਸ ਕਰਦੇ ਆ ਕਿ ਇਹ ਪੈਨਸ਼ਨ ਦਿਵਸ ਨੂੰ ਅਗਲੇ ਸਾਲ ਹੋਰ ਵੱਡੇ ਪੱਧਰ ਤੇ ਮਨਾਉਣ ਦਾ ਜਿਹੜਾ ਪੰਜਾਬ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।